ਤੇ ਪਰੇਸ਼ਾਨ ਹੁੰਦੇ ਨੇ ਤੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਮੈਨੂੰ ਪਤਾ ਮੇਰੇ ਪਿਓ ਨੇ ਮੈਨੂੰ ਗਾਲ੍ਹਾਂ ਵੀ ਕੱਢੀਆਂ ਜਦ ਐਸ ਉਮਰ ਚ ਆ ਕੇ ਮੈਂ ਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਇੱਕ ਉੱਪਰੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ ਹਰ ਪ੍ਰੂਫ ਮੇਰੇ ਕੋਲ ਪਿਆ ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ ਇੱਕੀ ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ ਆਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਮਿੰਗਾ ਵੀ ਹੋ ਗਿਆ ਨਾ ਉਹ ਸਾਰੇ ਝਗਾਉਂਦਾ ਮੈਂ ਹੈਲੋ ਸਸ਼ੀ ਗਾਲ ਜੀ ਸਾਰਿਆਂ ਨੂੰ ਮੇਨ ਮੁੱਦੇ ਦੀ ਗੱਲ ਤੇ ਆਉਣਾ ਮੈਂ 23 ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ ਜਿਮ ਤੋਂ ਵਾਪਸ ਆ ਰਿਹਾ ਸੀ ਤੇ ਮੈਨੂੰ ਮੇਰੇ ਲਾਇਰ ਦਾ ਫੋਨ ਆਇਆ ਕਹਿੰਦੇ ਸਿੰਘੇ ਤੇਰੇ ਤੇ ਇੱਕ ਐਫਆਈਆਰ ਕੱਟੀ ਗਈ ਹੈ 294 ਦੀ ਕਪੂਰਥਲਾ ਤੇ ਆਫਟਰ 3-4 ਦਿਨ ਬਾਅਦ ਉਸੇ ਹੀ ਗਾਣੇ ਤੇ ਐਫਆਈਆਰ ਕੱਟੀ ਗਈ ਸੀ ਅਜਨਾਲੇ 295ਏ ਦੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ ਮੈਂ ਇਸ ਵੇਲੇ ਵੀ ਸੁਆਣਾ ਸਾਹਿਬ ਤੋਂ ਗੁਰਦੁਆਰੇ ਕੰਮ ਨਹੀਂ ਆ ਵਾਹਿਗੁਰੂ ਮੱਥੇ ਲੱਗਦਾ ਮੇਰੇ ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ ਚਾਹੇ ਮੈਂ ਕੱਲਾ ਹੋਵਾਂ ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ ਉਹ ਗੱਲ ਹੈ ਕਿ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ ਕਹਿੰਦੇ ਸਿੰਘੇਦਰ ਤੇ ਪਰਚਾ ਕੱਟਿਆ ਹੋਇਆ ਹੈ ਠੀਕ ਹੈ ਜੀ ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਹੈ ਜੀ ਮੇਰੀ ਜੇ ਮੈਂ ਗਲਤੀ ਕੀਤੀ ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ ਇਹ ਦੱਸੋ ਮੈਨੂੰ ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਵਾਜ ਚੱਲਦਾ ਹੈ ਜੀ 295 ਦਾ ਪਰਚਾ ਕੱਟ ਦਿਓ 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ 10 ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ ਮੇਰੇ ਤੇ ਪਰਚੇ ਕਟਾ ਗਏ ਫਿਰ ਕਹਿੰਦੇ ਪਤਾ ਕੀ ਆ ਅਸੀਂ ਧਰਮ ਦਾ ਸਤਕਾਰ ਕਰਦੇ ਆ ਜੀ ਅਸੀਂ ਤਾਂ ਨਿਆਂਿਆਂ ਨੂੰ ਸਿੱਧੇ ਰਾਹ ਪਾਉਣੀ ਆ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ ਤੁਹਾਨੂੰ ਸਾਈਡ ਇਫੈਕਟ ਦੱਸਾ ਪਰਚੇ ਕੱਟਣ ਦਾ ਕੀ ਹੁੰਦਾ ਮਾਪੇ ਪਰੇਸ਼ਾਨ ਹੁੰਦੇ ਨੇ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਮੈਨੂੰ ਪਤਾ ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ ਜਦ ਐਸ ਉਮਰ ਚ ਆ ਕੇ ਮੈਂ ਇਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ ਕਿ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਆ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਨਾ ਮੇਰੇ ਲਈ ਸਾਰੇ ਇੱਕ ਬਰਾਬਰ ਨੇ ਪਰ ਮੈਨੂੰ ਬਲੈਕਮੇਲ ਕਰਕੇ ਮੇ ਤੋਂ 10 ਲੱਖ ਰੁਪਈਆ ਮੰਗਿਆ ਗਿਆ ਉਹ ਵੀ ਚਲ ਠੀਕ ਐ ਸਿੰਗਾ ਉਹ ਵੀ ਸਹਿਜੂ ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਆਂ ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਰੀ ਨਹੀਂ ਲੱਗਣ ਰਹੀ ਹੈਗੀ ਸ਼ਾਇਦ ਇਹ ਇਨਕੁਆਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ ਇੱਕ ਪਰੋ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ ਹਰ ਪ੍ਰੂਫ ਮੇਰੇ ਕੋਲ ਪਿਆ ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਲੀ ਸਟੇਜ ਤੋਂ ਚੁਕਾ ਦੇਣਾ ਸੀਗਾ ਸਾਡੇ ਤਾਂ ਇੰਨੇ ਬੰਦੇ 40 50 ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ ਮੈਂ ਇਕੱਲਾ ਹੀ ਘੁੰਮਦਾ ਹਰ ਧਿਆਨ ਨਾਲ ਮੇਰੇ ਵੀਰੇ 21 ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ ਚਾਹੇ ਕਿਸੇ ਨੇ ਮੇਨਾ ਮਾਰੀ ਕੀਤੀ ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਹੈ ਉਹ 21 ਬੰਦਿਆਂ ਦੇ ਨਾਮ ਮੇਲ 'ਚ ਪਏ ਨੇ ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਵਿੰਗਾ ਵੀ ਹੋ ਗਿਆ ਨਾ ਉਹ ਸਾਰੇ ਝਗਾਉਂਗਾ ਮੈਂ ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ ਤੁਸੀਂ ਆਪਣਾ ਕੰਮ ਕਰੋ ਮੈਂ ਆਪਣਾ ਕੰਮ ਕਰਦਾ ਪਰ ਮੇਰੀ ਫੈਮਿਲੀ ਦੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ ਉਹ ਦਿਲ 'ਚ ਲੁਕਾਈ ਬੈਠਾ ਵੈਂ ਚਾਹੇ ਪੈਸੇ ਵਾਲਾ ਹਿਸਾਬ ਕਿਤਾਬ ਇਹ ਕਿਸਾੜੀ ਸਮਝ ਨਹੀਂ ਆਉਂਦੀ ਮੈਨੂੰ ਵਾਹਿਗੁਰੂ ਦੇ ਸਾਹਮਣੇ ਆ ਮੇਰੇ ਸਾਹਮਣੇ ਮੈਂ ਪ੍ਰਮਾਤਮਾ ਨੂੰ ਮੰਨਦਾ ਅਜ ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਂ ਹੱਥ ਜੋੜ ਕੇ ਇੱਕ ਮੈਂ ਕਹਿੰਦਾ ਯਾਰ ਬਾਬਾ ਜੀ ਮੈਂ ਦਿਲ ਤੋਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਪਰ ਫਿਰ ਵੀ ਲੋਕ ਇੱਕ ਪੈਸੇ ਲਈ ਬਲੈਕਮੇਲ ਕਰਦੇ ਹੋ ਤੁਸੀਂ ਕਿਸੇ ਨੂੰ ਕਰ ਲਓਗੇ ਮੈਨੂੰ ਪਤਾ ਪੰਜਾਬੀ ਸਿੰਗਲ ਹੋਏ ਨੇ ਬਲੈਕਮੇਲ ਉਹਨਾਂ ਨੇ ਪੈਸੇ ਦਿੱਤੇ ਨੇ ਇਹਨਾਂ ਨੂੰ ਲੱਗਾ ਸੰਗੇ ਨੂੰ ਵੀ ਬਲੈਕਮੇਲ ਕਰ ਲਾਂਗੇ ਇੱਤੋਂ ਵੀ 10 ਲੱਖ ਮੰਗ ਲਾਂਗੇ ਚੱਲ ਕਿਤੇ ਤਾਂ ਗੱਲ ਮੁੱਕੂਗੀ ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ ਐਕਚੁਅਲੀ ਬੰਦਾ ਇਹਨਾਂ ਨੂੰ ਕੋਈ ਟੱਕਰਿਆ ਨਹੀਂ ਚੱਜਦਾ ਸ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੱਕੋ ਹੀ ਗੱਲ ਕਹਿਣੀ ਚਾਹਣਾ ਭਗਵੰਤ ਮਾਨ ਜੀ ਤੇ ਮੈਸੇਜ ਭਗਵੰਤ ਮਾਨ ਮੈਡਮ ਜੀ ਇੱਕ ਵਾਰ ਸੋਚ ਕੇ ਦੇਖੋ ਤੁਹਾਡੇ ਜੁਆਕ ਨੇ ਨਾਂ ਬਣਾਇਆ ਹੋਵੇ ਮਿਹਨਤ ਕੀਤੀ ਹੋਵੇ ਤੇ ਐਦਾਂ ਦੇ ਲੋਗ ਆ ਕੇ ਬਲੈਕਮੇਲ ਕਰਨ ਝੂਠੇ ਪਰਚੇ ਦੇ ਕੇ ਤੁਹਾਡੇ ਤੇ ਕੀ ਬੀਤੂਗੇ ਮੈਨੂੰ ਬਦਨਾਮ ਕੀਤਾ ਗਿਆ ਹਰ ਨਿਊਜ਼ ਚੈਨਲ ਤੇ ਸਿੰਘੇ ਤੇ ਹੋਈ ਜੀ ਐਫ ਆਈ ਆਰ 200 ਲੱਗੀ 95 ਧਾਰਾ ਮੇਰਾ ਕੰਮ ਖੜਿਆ ਮੇਰੇ ਸ਼ੂਟ ਖੜੇ ਮੈਨੂੰ ਦੋ ਫਿਲਮਾਂ ਆਉਂਦੀਆਂ ਸੀ ਸੋਪਗਵਾਂ ਅੰਮਾ ਜੀ ਮੈਂ ਕੋਈ ਤੁਹਾਡੇ ਦੇ ਅੱਗੇ ਰਿਕਵੈਸਟ ਕਰਦਾ ਪਲੀਜ਼ ਇਹਦੀ ਇਨਕੁਆਇਰੀ ਜਲਦੀ ਕੀਤੀ ਜਾਵੇ ਮੇਰੇ ਕੋਲ ਜਿੰਨੇ ਪ੍ਰੂਫ ਨੇ ਮੈਂ ਦੇਣ ਨੂੰ ਤਿਆਰ ਆ ਪਰ ਪਲੀਜ਼ ਮੇਰੇ ਪਰਿਵਾਰ ਤੋਂ ਹੋਰ ਨਹੀਂ ਸਹ ਹੁੰਦਾ ਜੀ ਮੈਂ ਬਾਪੂ ਦੀ ਹੋਰ ਟੈਨਸ਼ਨ ਨਹੀਂ ਦੇਖ ਸਕਦਾ ਜャਹ ਮੈਨੂੰ ਮਰ ਕੇ ਨਾ ਵਾਪਸ ਆਣਾ ਪਵੇ ਪਰ ਪਿਓ ਦੀ ਟੈਨਸ਼ਨ ਨਹੀਂ ਦੇਖ ਸਕਦਾ ਮੈਂ ਸੋ ਪਲੀਜ਼ ਅ ਮੇਰੀ ਇੱਕ ਬੇਨਤੀ ਹੈ ਜੀ ਪਲੀਜ਼ ਮੇਰੀ ਗੱਲ ਨੂੰ ਸੁਣਿਆ ਜਾਵੇ ਗੌਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਆ ਇਨਕੁਆਇਰੀ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਮੈਨੂੰ ਇਹਦੇ ਚੋਂ ਕੱਢਿਆ ਜਾਵੇ ਜਲਦੀ ਜੇ ਮੈਂ ਗਲਤ ਆ ਮੈਨੂੰ ਸਜ਼ਾ ਦਿੱਤੀ ਜਾਵੇ ਜੇ ਮੈਂ ਸਹੀ ਆ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਸੋ ਬਹੁਤ ਬਹੁਤ ਧੰਨਵਾਦ ਜੀ ਗੱਲ ਸੁਣ ਲਈ ਬਸ ਇੰਨੀ ਇੱਕ ਗੱਲ ਕਰਨੀ ਸੀ ਤੇ ਬਾਕੀ ਰੱਬ ਚੜ੍ਹਦੀ ਕਲਾ ਚ ਰੱਖੇ ਸਾਨੂੰ ਸਾਰਿਆਂ ਨੂੰ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ